ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਮੈਂ ਤੁਹਾਡਾ ਆਪਣਾ Jamie Dhillon ਤੇ ਤੁਸੀਂ ਆਪਣੇ ਪੇਜ ਨੂੰ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ, ਬਹੁਤ ਵਧੀਆ ਲਾਈਕ ਕਰ ਰਹੇ ਹੋ, ਠੀਕ ਹੈ। ਤੇ ਅੱਜ ਪਹਿਲਾਂ ਦੀ ਤਰ੍ਹਾਂ ਤੁਹਾਨੂੰ ਮਿਹਨਤਕਸ਼ ਪਰਸਨ ਨਾਲ ਮਨਾਉਣ ਮਿਲਾਉਣ ਜਾ ਰਹੇ ਹਾਂ ਤੇ ਇਹ ਬਾਈ ਹੈਗੇ ਆ ਕਾਕੂ ਝੋਰੜ, ਕਾਕਾ ਝੋਰੜ, ਝੋਰੜਾ ਪਿੰਡ ਆ ਬਾਈ ਦਾ।
ਕਾਕਾ ਜੋੜ।
ਇਹ ਬਾਈ ਦੇ ਸਕੇ ਬ੍ਰਦਰ ਹੈ। ਤੇ ਬਾਈ ਕੀ ਨਾਂ ਸੀ ਆਪਣਾ?
ਸ਼ੰਭੂ। ਸ਼ੰਭੂ ਜੀ।
ਸ਼ੰਭੂ।
ਹਾਂਜੀ, ਸ਼ੰਭੂ ਚੌਕ।
ਸੋ ਬਾਈ ਦੀ ਮੈਂ ਕਹਾਣੀ ਸੁਣੀ ਹੈ ਤੇ ਮੈਨੂੰ ਖੁਦ ਨੂੰ ਬੜਾ ਮਤਲਬ ਕਿ ਮੇਰਾ ਦਿਲ ਜਿਹੜਾ ਉਹ ਪਸੀਚਿਆ ਗਿਆ ਕਹਾਣੀ ਸੁਣ ਕੇ। ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਮੈਂ ਤੁਹਾਡਾ ਅਹ, ਦੇਖਿਆ ਸ਼ੋਅ, ਇੱਥੇ ਤੁਸੀਂ ਡੰਡ ਲਾਏ ਆ ਇੱਕ ਬਾਂਹ ਦੇ ਉੱਤੇ ਹਨਾ, ਤੇ ਬਾਈ ਵੀ ਉੱਪਰ ਤੁਹਾਡੇ ਲੈਗਸ ਦੇ ਉੱਪਰ ਖੜੇ ਸੀਗੇ।
ਇੱਕ ਬਾਂਹ ਤੇ, ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਜੀ ਇਹ ਤੁਹਾਡੀ ਮਿਹਨਤ ਹੈ ਜਿਹੜੀ ਕਦੋਂ ਤੋਂ ਚੱਲ ਰਹੀ ਹੈ?
ਮੈਨੂੰ ਜੀ ਅ, ਛੱਬੀ ਸਾਲ ਹੋ ਗਏ ਲਗਾਤਾਰ ਡੰਡ ਮਾਰਦੇ।
ਛੱਬੀ ਸਾਲ, ਬਹੁਤ ਵੱਡੀ ਗੱਲਬਾਤ ਹੈ ਇਹ ਛੱਬੀ ਸਾਲ।
ਛੱਬੀ ਸਾਲ, ਹਾਂਜੀ।
ਤੇ ਅਹ, ਕੀ ਮਤਲਬ ਕਿ ਤੁਸੀਂ ਇਹ ਤੁਹਾਨੂੰ ਸ਼ੌਂਕ ਕਿੱਦਾਂ ਪਿਆ ਸੀ ਬਾਈ ਇਹ?
ਸ਼ੌਂਕ ਜੀ ਮੈਨੂੰ, ਮੈਂ ਮੇਰੇ ਪਿੰਡ ਡੰਡ ਮਾਰੇ ਸੀ।
ਠੀਕ ਹੈ, ਓਕੇ,
ਹਾਂ, ਡੇਢ ਸੌ ਡੰਡ ਮਾਰੇ ਸੀ। ਤੇ ਘਰ ਦੇ ਹਾਲਾਤ ਇਹੋ ਜਿਹੇ ਸੀ ਤੇ ਉਦੋਂ ਮੈਨੂੰ ਅੱਸੀ ਕੁ ਰੁਪਏ ਹੋਏ ਸੀ।
ਅੱਸੀ ਰੁਪਏ, ਠੀਕ ਹੈ।
ਅੱਸੀ ਕੁ ਰੁਪਏ ਟੂਰਨਾਮੈਂਟ ਤੋਂ ਹੋਏ ਸੀ। ਫਿਰ ਮੈਂ ਉਹ ਅੱਸੀ ਰੁਪਏ ਲੈ ਕੇ ਚੱਲਿਆ ਤੇ ਉਸ ਤੋਂ ਬਾਅਦ ਮੈਂ ਫਿਰ ਹੌਲੀ ਹੌਲੀ।
ਤੇ ਬਾਈ ਤੁਹਾਡਾ ਦਿਲ ਨਹੀਂ ਡੋਲਿਆ ਪਹਿਲੀ ਵਾਰੀ ਵੀ ਯਾਰ ਅੱਸੀ ਰੁਪਏ ਬਣੇ ਹਨਾ, ਕੋਈ ਹੋਰ ਕੰਮ ਕਰ ਲਈਏ ਜਾਂ ਕੁਛ?
ਉਦੋਂ ਜੀ ਅੱਸੀ ਰੁਪਏ ਉਦੋਂ ਬਹੁਤ ਹੁੰਦੇ ਸੀ।
ਓਕੇ,
ਹਾਂਜੀ, ਉਦੋਂ ਤਾਂ ਬਸ।
ਕਿਹੜੇ ਟਾਈਮ ਦੀ ਗੱਲ ਹੈ ਇਹ?
ਇਹ ਘੱਟੋ ਘੱਟ ਦੋ ਹਜ਼ਾਰ ਹਾਂ ਦੇ ਲਗਭਗ।
ਦੋ ਹਜ਼ਾਰ ਇੱਕ ਦੀ ਗੱਲ।
ਦੋ ਹਜ਼ਾਰ ਦੋ ਹਜ਼ਾਰ ਇੱਕ ਦੀ ਗੱਲ ਹੈ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਈ ਜੀ ਅਹ ਤੁਹਾਨੂੰ ਸਾਰਿਆਂ ਨੂੰ ਦੋਸਤੋ ਦੱਸਣਾ ਚਾਹੁੰਦੇ ਆ, ਬਾਈ ਦੀ ਬੇਟੀ ਅਠਾਰਾਂ ਸਾਲ ਦੀ ਸੀ ਤੇ ਜਿਹੜਾ ਉਹਨੂੰ ਕੈਂਸਰ ਦੀ ਨਾਮੁਰਾਦ ਬਿਮਾਰੀ ਜਿਹੜੀ ਲੱਗ ਗਈ ਸੀ ਤੇ ਉਹ ਬੇਟੀ ਦੀ ਬਾਈ ਨੇ ਬਹੁਤ ਇਲਾਜ ਕਰਾਇਆ ਤੇ ਇਲਾਜ ਵੀ ਬਾਈ ਦੱਸਦੇ ਆ ਵੀ ਡੰਡ ਮਾਰ-ਮਾਰ ਕੇ ਕਰਵਾਇਆ ਤੇ ਕਿਸੇ ਸੰਸਥਾ ਕੋਲ ਨਹੀਂ ਗਏ ਤੇ ਨਾ ਹੀ ਕਿਸੇ ਨੂੰ ਮਤਲਬ ਕਿ ਅਹ ਬਾਈ ਨੇ ਕਿਹਾ ਵੀ ਕੋਈ ਹੈਲਪ ਕਰੋ ਹਨਾ। ਤੇ ਬਾਈ ਜੀ ਕਿੱਦਾਂ ਇਹ ਜਿਹੜਾ ਭਾਣਾ ਵਾਪਰਿਆ?
ਮੈਂ ਜੀ ਜ- ਜਦੋਂ ਸ਼ਾਦੀ ਹੋਈ ਉਸ ਤੋਂ ਬਾਅਦ ਮੇਰੀ ਗੁੜੀਆ ਨੇ ਜਨਮ ਲਿਆ।
ਜੀ।
ਗੁੜੀਆ ਬਚਪਨ ਤੋਂ ਹੀ ਸੀ।
ਅੱਛਾ ਜੀ, ਕੈਂਸਰ ਬਚਪਨ ਤੋਂ ਸੀਗਾ?
ਤੇ ਹਾਂਜੀ, ਬਚਪਨ ਤਿੰਨ, ਹਾਂਜੀ ਹਾਂਜੀ।
ਤਿੰਨ ਮਹੀਨੇ ਦੀ ਸੀ।
ਬਹੁਤ ਦੁੱਖ ਹੋਇਆ ਬਾਈ ਸੁਣ ਕੇ।
ਤੇ ਉਸ ਤੋਂ ਫਿਰ ਮੈਂ ਵੀ ਮੰਨ ਲਓ ਹੋਰ ਕਾਰੋਬਾਰ ਤਾਂ ਨਾ ਮਿਲਿਆ ਕੋਈ ਨੌਕਰੀ, ਬਹੁਤ ਦੌੜਾ ਲਾਈ ਦੌੜ ਨੌਕਰੀ ਵਾਸਤੇ, ਸਿਲੈਕਟਿਵ ਬਹੁਤ ਵਾਰੀ ਹੋਇਆ ਪਰ ਅੱਗੇ ਤੈਨੂੰ ਪਤਾ ਨਹੀਂ ਫੋ ਪਿਆ ਜਦੋਂ ਨੌਕਰੀ ਦਾ।
ਕਿਸਮਤ ਤੋਂ ਬਿਨਾਂ ਬਾਈ ਹੈ ਨਾ।
ਹਾਂਜੀ, ਜੇਲ੍ਹ ਵਾਰਡ 'ਚ ਮੈਂ ਭਰਤੀ ਹੋਇਆ ਸੀ।
ਠੀਕ ਹੈ,
ਤੇ ਫਿਰ ਐਸ ਐਸ ਪੀ ਨੇ ਮੇਰਾ ਕੇਸ ਬਣਾਇਆ ਪੀਐਨ ਦੀ ਪੋਸਟ ਵਾਸਤੇ।
ਠੀਕ ਹੈ ਜੀ।
ਫਿਰ ਅੱਗੇ ਤੈਨੂੰ ਪਤਾ ਵੀ ਨਹੀਂ ਗਰੀਬ ਬੰਦੇ ਨਹੀਂ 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 ਸਿਰੇ ਚੜ੍ਹਿਆ, ਗਰੀਬ ਬੰਦੇ ਨਹੀਂ ਫੋ ਪੈਂਦੀ ਜੀ।
ਉਹ ਸਿਰੇ ਨਹੀਂ ਚੜਿਆ ਮਤਲਬ ਕਿ। ਹਾਂਜੀ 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 ਜੀ ਜੀ।
ਫਿਰ ਮੈਂ ਹੋਰ ਕੋਈ ਸਾਧਨ ਹੈ ਨਹੀਂ ਸੀ ਕਮਾਈ ਦਾ, ਕਿਉਂਕਿ ਮੈਂ ਪੜ੍ਹਦਾ ਸੀ ਜੀ। ਫਿਰ ਮੈਂ ਮਤਲਬ ਟੂਰਨਾਮੈਂਟ 'ਤੇ ਡੰਡ ਮਾਰਨੇ ਸ਼ੁਰੂ ਕਰਤੇ।
ਹੁਣ ਵੀ ਬਾਈ ਤੁਸੀਂ ਮਤਲਬ ਕਿ ਮੇਨ ਤੁਹਾਡਾ ਜਿਹੜਾ ਕਮਾਈ ਦਾ ਸਾਧਨ ਹੈ ਇਹ ਤੁਸੀਂ ਡੰਡ ਹੀ ਡੰਡ ਮਾਰਦੇ ਹੋ ਹਨਾ?
ਡਾਂਡੀ, ਹਾਂਜੀ ਹਾਂਜੀ, ਡਾਂਡੀ ਮੈਂ ਤਿੰਨ ਸੌ ਡੰਡ ਇੱਕ ਬਾਂਹ ਤੇ ਮਾਰ ਦਿੰਦਾ ਆ, ਅੱਜ ਤੱਕ ਮਤਲਬ ਕਿਸੇ ਨੇ ਨਹੀਂ ਮਾਰੇ ਪੰਜਾਬ ਦੇ ਵਿੱਚ।
ਦੋਸਤੋ ਤੁਹਾਨੂੰ ਸ਼ਾਰਟ ਵੀ ਬਾਈ ਦੇ ਲਾਵਾਂਗੇ ਆਪਾਂ ਡੰਡ ਮਾਰ ਦਿੰਦੇ, ਤੇ ਬਾਈ ਬਾਈ ਦੀ ਲੈਗਸ ਦੇ ਉੱਪਰ ਖੜੇ ਸੀਗੇ ਤੇ ਬਹੁਤ ਔਖਾ ਕੰਮ ਹੁੰਦਾ ਹਨਾ। ਤੇ ਇਸ ਕਿੱਤੇ ਦੇ ਵਿੱਚ ਮਿਹਨਤ ਬਹੁਤ, ਕਿੰਨੀ ਮਿਹਨਤ ਕਰਦੇ ਹੋ ਤੁਸੀਂ ਜਿਹੜੀ ਹੁਣ ਡੇਲੀ ਦੀ ਪ੍ਰੈਕਟਿਸ?
ਤਾਂ ਬਹੁਤ ਜ਼ਿਆਦਾ ਲੱਗਦੀ। ਮੈਂ ਸਵੇਰ ਸ਼ਾਮ ਮਿਹਨਤ ਲਾਉਣਾ ਤੇ ਨਸ਼ਿਆਂ ਤੋਂ ਰਹਿਤ ਆਪਾਂ ਬਿਲਕੁਲ।
ਵੈਰੀ ਗੁੱਡ ਬਾਈ। ਦੇਖੋ ਬਾਈ ਦੇ ਉੱਤੇ ਐਡੀ ਵੱਡੀ ਵਿਪਤਾ ਪਈ ਤੇ ਡੋਲਿਆ ਨਹੀਂ ਬਾਈ ਹਨਾ, ਨਹੀਂ ਤਾਂ ਆਮ ਬੰਦਾ ਆਪਾਂ ਅੱਜ ਕੱਲ ਕੋਈ ਮਾੜੀ ਵਿਪਤਾ ਪੈ ਜੇ ਡੋਲ ਜਾਂਦੇ ਆਪਾਂ, ਤੇ ਇਹ ਬਹੁਤ ਬਾਈ ਦੀ ਮੈਂ ਸ਼ਲਾਘਾ ਕਰਦਾ ਇਸ ਚੀਜ਼ ਦੀ ਵੀ ਬਾਈ ਡੋਲਿਆ ਨਹੀਂ। ਤੇ ਇੱਕ ਧੀ ਨੂੰ ਰੋਗ ਲੱਗਣਾ ਤੇ ਉਹ ਵੀ ਤਿੰਨ ਮਹੀਨਿਆਂ ਤੋਂ ਲੈ ਕੇ ਤੇ ਅਠਾਰਾਂ ਸਾਲ ਤੱਕ ਇੱਕ ਬਹੁਤ ਵੱਡੀ ਗੱਲ ਹੁੰਦੀ ਇਹ। ਤੇ ਪਰ ਬਾਈ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ। ਬਾਈ ਦੱਸਦੇ ਕਹਿੰਦੇ ਬੇਟੀ ਨੂੰ ਬਚਾ ਨਹੀਂ ਸਕੇ। ਬਾਈ ਜੀ ਬਹੁਤ ਦੁੱਖ ਲੱਗਿਆ ਇਹ ਗੱਲ ਸੁਣ ਕੇ। ਤੇ ਅਹ ਪ੍ਰਮਾਤਮਾ ਚਲੋ ਜੋ ਪ੍ਰਮਾਤਮਾ ਨੇ ਕਰਮਾਂ ਦੇ ਵਿੱਚ ਲਿਖਿਆ ਉਹੀ ਹੋਣਾ ਹੁੰਦਾ ਹਨਾ। ਪਰ ਤੁਸੀਂ ਅਹ ਤੁਹਾਡੀ ਮਿਹਨਤ ਨੂੰ ਸਲਾਮ ਆ ਵੀਰੇ, ਤੇ ਤੁਹਾਡੇ ਜਜ਼ਬੇ ਨੂੰ ਸਲਾਮ ਹੈ, ਸਲੂਟ ਹੈ ਸਾਡੇ ਵੱਲੋਂ।
ਹਾਂਜੀ, ਠੀਕ।
ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਦੇ ਬ੍ਰਦਰ ਇਹ ਵੀ ਅਹ ਦੱਸਦੇ ਆ ਬਾਈ ਟਰੈਕਟਰ ਆਪਦੇ ਉੱਪਰ ਦੀ ਜੇ ਮੰਨ ਲਓ ਸਟੰਟ ਹੁੰਦਾ ਜਿਵੇਂ ਟਰੈਕਟਰ ਉੱਪਰ ਦੀ ਟਪਾਉਂਦੇ ਆ ਪੈ ਕੇ, ਤੇ ਹੁਣ ਬਾਈ ਦੀ ਥੋੜੀ ਪ੍ਰੋਬਲਮ ਆ ਗਈ ਹੈ। ਬਾਈ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਆਪਣੇ ਬਾਰੇ ਦੱਸੋ, ਜਿਹੜਾ ਸਟੰਟ ਤੁਸੀਂ ਕਿੱਦਾਂ ਸ਼ੁਰੂ ਕੀਤਾ ਸੀਗਾ ਟਰੈਕਟਰ ਵਾਲਾ?
ਮੈਂ ਜੀ ਦੋ ਅਹ ਆਪਣੇ ਬ੍ਰਦਰ ਡੰਡ ਮਾਰਦੇ ਸੀਗੇ, ਘਰ ਦੇ ਹਾਲਾਤ ਬਹੁਤ ਮਾੜੇ ਸੀਗੇ ਤੇ ਇਹ ਇਕੱਲਾ ਫਿਰ ਦੂਰ ਦੂਰ ਜਾਂਦਾ ਸੀਗਾ।
ਹਾਂਜੀ ਜੀ,
ਇਹ ਇਹਨੇ ਇੱਕ ਦਿਨ ਮੈਨੂੰ ਕਿਹਾ, ਕਹਿੰਦਾ ਯਾਰ ਤੂੰ ਮੇਰੇ ਨਾਲ ਚੱਲਿਆ ਕਰ, ਤੇ ਮੈਂ ਛਾਤੀ ਤੇ ਇੱਟਾਂ ਭੰਨਣ ਲੱਗ ਗਿਆ।
Very good,
ਹਾਂ, ਤੇ ਅਸੀਂ ਗਏ ਸੀ ਸੁਨਾਮ, ਚੀਮਾ ਸੁਨਾਮ, ਉੱਥੇ ਗਏ, ਮੈਨੂੰ ਇੱਕ ਸੌ ਅੱਸੀ ਰੁਪਏ ਹੋਏ ਸੀ ਦੋ ਹਜ਼ਾਰ ਛੇ ਦੇ ਵਿੱਚ।
ਠੀਕ ਹੈ ਜੀ, ਓਕੇ,
ਤੇ ਉਦੋਂ ਜਦੋਂ ਆਪਾਂ ਦਿਹਾੜੀ ਜਾਂਦੇ ਸੀ ਤੇ ਦਿਹਾੜੀ ਸੱਠ ਰੁਪਏ ਹੁੰਦੀ ਸੀ।
ਠੀਕ ਹੈ,
ਤੇ ਮੈਂ ਕਿਹਾ ਇੱਕ ਸੌ ਅੱਸੀ ਹੋ ਗਏ, ਤੇ ਮੈਂ ਕਿਹਾ ਚੱਲ ਯਾਰ ਠੀਕ ਹੈ।
ਹਾਂਜੀ ਹਾਂਜੀ
ਮੈਂ ਫਿਰ ਨਾ ਕਮ ਸਮ ਦੋ ਸਾਲ ਮੈਂ ਛਾਤੀ ਤੇ ਇੱਟਾਂ ਭੰਨਦਾ ਰਿਹਾ। ਫਿਰ ਮੈਂ ਪੱਥਰ ਜਿਵੇਂ ਆਪਣੇ ਚੱਕੀ ਵਾਲੇ ਪੌੜ ਹੁੰਦੇ ਆ, ਉਹ ਛਾਤੀ ਤੇ ਮੈਂ ਭੰਨਦਾ ਰਿਹਾ।
ਹਾਂਜੀ ਹਾਂਜੀ, ਅੱਛਾ,
ਫਿਰ ਆਪਣੇ ਆ ਨਹੀਂ ਆਪਣੇ ਜੈਤੋ ਜੈਤੋ ਗੁਰੂ ਕੀ ਢਾਬ, ਉੱਥੇ ਦੋ ਪਾਰਟੀਆਂ ਆਪਸ ਦੇ ਵਿੱਚ ਟੂਰਨਾਮੈਂਟ ਇੱਕੋ ਦਿਨ ਹੁੰਦੇ ਸੀਗੇ, ਤੇ ਮਹਿੰਦਰਾ ਟਰੈਕਟਰ ਮੈਂ ਟਪਾਇਆ ਸੀਗਾ।
ਹਾਂਜੀ ਹਾਂਜੀ ਜੀ, ਠੀਕ ਹੈ, ਹਾਂਜੀ, ਛੱਤੀ ਰੁਪਏ,
ਹਾਂ, ਉੱਥੇ ਮੈਨੂੰ ਪਤਾ ਕਿੰਨੇ ਰੁਪਏ ਸੀ? ਛੱਤੀ ਰੁਪਏ। ਕਮੇਟੀ ਨੇ ਮੈਨੂੰ ਕੋਈ ਰੁਪਿਆ ਨਹੀਂ ਦਿੱਤਾ ਸੀਗਾ, ਪਰ ਮੈਨੂੰ ਹੌਸਲਾ ਆ ਗਿਆ, ਮੈਂ ਕਿਹਾ ਯਾਰ ਮੈਂ ਟਰੈਕਟਰ ਵਾਲੀ ਗੇਮ ਕਰਿਆ ਕਰੂੰਗਾ।
ਬਿਲਕੁਲ,
ਫਿਰ ਮੈਂ ਜਦੋਂ ਟਰੈਕਟਰ ਵਾਲੀ ਗੇਮ ਕਰਨ ਲੱਗੇ, ਮੈਂ ਮੈਂ ਗੁਰੂ ਸਰ ਮੋੜੀਏ ਦੋ ਹਜ਼ਾਰ ਅੱਠ ਦੇ ਵਿੱਚ ਮੈਂ ਮਿੰਨੀ ਬੱਸ ਟਪਾਈ ਦੋਦੇ ਮੁਕਤਸਰ ਜ਼ਿਲ੍ਹੇ ਦੇ ਵਿੱਚ।
ਹਾਂਜੀ
ਠੀਕ ਹੈ, ਆਪਣੇ ਮੈਂ ਛੇ ਚੱਕੀ ਟਰੱਕ ਟਪਾਇਆ, ਠੀਕ ਹੈ, ਉਦੋਂ ਮੈਨੂੰ ਕੁਝ ਨਹੀਂ ਹੋਇਆ। ਠੀਕ ਹੈ, ਇਹ ਮੈਂ ਹੁਣ ਆ ਕੇ ਮੰਨ ਲਾ ਵੀ ਦੋ ਹਜ਼ਾਰ ਤੇਈ ਦੀ ਗੱਲ ਹੈਗੀ, ਮੱਕਾ ਸਰ ਹਨੂੰਮਾਨਗੜ੍ਹ ਦੇ ਨਾਲ ਮੈਂ ਟਰੈਕਟਰ ਟਪਾਇਆ, ਉਦੋਂ ਮੇਰੇ ਮੰਨ ਲਾ ਵੀ ਸਲਿੱਪ ਵੱਜ ਕੇ ਲਿਗਾਮੈਂਟ ਟੁੱਟ ਗਏ ਮੇਰੇ। ਠੀਕ ਹੈ, ਫਿਰ ਮੈਨੂੰ ਹੁਣ ਸਾਲ ਕੁ ਹੋ ਗਿਆ ਮੈਂ ਗੇਮ ਛੱਡਤੀ ਮੈਂ, ਤੇ ਅਸੀਂ ਦੋਨੇ ਬ੍ਰਦਰ ਨਾਲ ਹੀ ਰਹਿੰਦੇ ਇਕੱਠੇ ਹੀ, ਇੱਕੋ ਹੀ ਪਰਿਵਾਰ ਆ ਸਾਡਾ, ਦੂਰ ਦੂਰ ਤੱਕ ਜਾਣਾ ਮਾਹੌਲ ਮਾੜੇ ਹੈ। ਪਰ ਇੱਕ ਗੱਲ ਮੈਂ ਦੱਸਦਾ ਬਾਈ ਜੀ, ਜਦੋਂ ਸਾਨੂੰ ਗੁੜੀਆ ਦੀ ਬਿਪਤਾ ਪਈ ਸੀ ਨਾ, ਅਸੀਂ ਹਰੇਕ ਟੂਰਨਾਮੈਂਟ ਤੇ ਜਾਣਾ ਤੇ ਕਈ ਬੰਦੇ ਕਹਿੰਦੇ ਤੇ ਝੂਠ ਬੁਲਾਉ- ਬੁਲਾਉਂਦੇ ਆ ਜਾਂ ਬਹੁਤ ਕੁਝ ਕਹਿੰਦੇ ਸੀ, ਪਰ ਅਸੀਂ ਹਰੇਕ ਕਮੈਂਟਰ ਨੂੰ, ਹਰੇਕ ਕਮੇਟੀ ਨੂੰ ਅਸੀਂ ਵੀਡੀਓ ਕਾਲ ਲਾਉਂਦੇ ਸੀ ਜਦੋਂ ਕੁੜੀਆਂ ਨੂੰ ਫਰੀਦਕੋਟ ਲੈ ਕੇ ਜਾਂਦੇ ਸੀ।
ਜੀ,
ਫਿਰ ਬੰਦਿਆਂ ਨੂੰ ਪਤਾ ਲੱਗਦਾ ਜੀ ਵੀ ਇਹਨਾਂ ਦੀ ਕਹਾਣੀ ਸੱਚ ਹੈ ਯਾਰ।
ਬਿਲਕੁਲ ਬਾਈ ਜੀ, ਅੱਜ ਕੱਲ ਥੋੜਾ ਜਿਹਾ ਸਿਸਟਮ ਹੀ ਇਦਾਂ ਦਾ ਹੈਗਾ, ਇਦਾਂ ਦੀਆਂ ਜਿਹੜੀਆਂ ਗੱਲਾਂ ਆਉਂਦੀਆਂ ਸਾਹਮਣੇ ਹਨਾ, ਤੇ ਚਲੋ ਜ਼ਰੂਰੀ ਵੀ ਹੋ ਜਾਂਦਾ ਹਨਾ।
ਹਾਂਜੀ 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 ਹਾਂਜੀ
ਤੇ ਬਾਕੀ ਤੁਸੀਂ ਦੱਸ ਰਹੇ ਸੀ ਹੁਣ ਤੁਸੀਂ ਛੱਡਿਆ ਹੋਇਆ ਹੈ ਸਟੰਟ?
ਹਾਂਜੀ, ਮੈਨੂੰ ਸਾਲ ਹੋ ਗਿਆ ਮੈਂ ਗੇਮ ਛੱਡਤੀ ਜੀ। ਮੈਂ ਗੋਡੇ ਦਾ ਆਪਰੇਸ਼ਨ ਕਰਾਉਣਾ ਜੀ ਹੁਣ।
ਅੱਛਾ, ਆਪਰੇਸ਼ਨ ਕਰਵਾਉਣਾ ਹੈ,
ਮੈਂ ਆਪਣੇ ਗਾਰਡੀਅਨ ਹਸਪੀਟਲ ਹੈਗਾ ਜਲੰਧਰ, ਸਵਾ ਲੱਖ ਰੁਪਏ ਮੰਗਿਆ ਸੀ ਮੇਰਾ ਗੋਡੇ ਦੇ ਆਪਰੇਸ਼ਨ ਦਾ।
ਠੀਕ ਹੈ, ਓਕੇ। ਚਲੋ ਬਾਈ ਜੀ, ਪ੍ਰਮਾਤਮਾ
ਤਾਂ ਕਰਕੇ ਫਿਰ ਘਰ ਦੀਆਂ ਮਜਬੂਰੀਆਂ ਹੁੰਦੀਆਂ, ਫਿਰ ਮਤਲਬ ਨਹੀਂ ਇੰਨਾ ਹੁੰਦਾ ਹੈਗਾ।
ਬਿਲਕੁਲ ਕੋਈ ਨਹੀਂ, ਪ੍ਰਮਾਤਮਾ ਭਲੀ ਕਰੇ ਵੀਰੇ ਤੁਹਾਡੇ, ਜਿਹੜਾ ਤੁਸੀਂ ਤੰਦਰੁਸਤ ਰਹੋ ਤੇ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰਦੇ ਰਹੋ, ਠੀਕ ਹੈ।
ਤੇ
ਤੁਹਾਡੀ ਮਿਹਨਤ ਨੂੰ ਸਲਾਮ ਹੈ। ਤੇ ਬਾਈ ਜੀ, ਅੱਜ ਇੱਥੇ ਆ ਕੇ ਕਿੱਦਾਂ ਲੱਗਿਆ ਤੁਹਾਨੂੰ?
ਜੇ ਸਭ ਤੋਂ ਪਹਿਲਾਂ ਵੱਡੀ ਇਹ ਗੱਲ ਹੈ ਵੀ ਇਹ ਜਿਹੜਾ ਨਸ਼ਾ ਮੁਕਤ ਜਿਹੜਾ ਸਾਡੇ ਐਸ ਐਸ ਪੀ ਸਾਹਿਬ ਉਹ ਕਰਾ ਰਹੇ ਨਸ਼ਾ ਮੁਕਤ, ਕਿਉਂਕਿ ਜਿਹੜੇ ਨਸ਼ਾ ਉਹ ਸਾਡੀ ਜ਼ਿੰਦਗੀ ਨੂੰ ਘੁਣ ਵਾਂਗੂ ਖਾਂਦਾ ਜਾ ਰਿਹਾ, ਕਿਉਂਕਿ ਸਾਡੇ ਸਮਾਜ ਦੇ ਵਿੱਚ ਜਿਹੜਾ ਨਸ਼ਾ ਵੀ ਇਸ ਤਰ੍ਹਾਂ ਫੈਲ ਰਿਹਾ, ਜਿਵੇਂ ਮੰਨ ਲਓ ਬਹੁਤ ਜ਼ਿਆਦਾ ਫੈਲ ਰਿਹਾ।
ਜੀ?
ਸਾਡੇ ਐਸ ਐਸ ਪੀ ਸਾਹਿਬ ਨੇ ਬਹੁਤ ਵਧੀਆ ਜਿਹੜਾ ਵੱਡਾ ਸ਼ਲਾਘਾਯੋਗ ਕਦਮ ਕੀਤਾ, ਜੋ ਨੌਜਵਾਨ ਪੀੜ੍ਹੀ ਨੂੰ ਨਸ਼ਾ ਤੋਂ ਬਚਣ ਦੇ ਲਈ ਇਹ ਵੱਡਾ ਉਪਰਾਲਾ ਕੀਤਾ।
ਵਧੀਆ ਲੱਗਿਆ ਤੁਹਾਨੂੰ ਇੱਥੇ ਆ ਕੇ?
ਹਾਂਜੀ, ਬਹੁਤ ਵਧੀਆ।
ਬਹੁਤ ਵਧੀਆ ਟੂਰਨਾਮੈਂਟ ਕਰਵਾਇਆ,
ਮਾਣ ਸਨਮਾਨ ਮਿਲਿਆ ਤੁਹਾਨੂੰ ਵਧੀਆ?
ਹਾਂਜੀ, ਵਧੀਆ ਵਧੀਆ ਵਧੀਆ।
ਬਹੁਤ ਵਧੀਆ ਮਾਨ ਸਨਮਾਨ ਕੀਤਾ ਜੀ।
ਹਾਂ,
ਤੇ ਕਮੇਟੀ ਦਾ ਧੰਨਵਾਦ ਜੀ, ਜਿੰਨੀ ਪੁਲਿਸ ਪ੍ਰਸ਼ਾਸਨ ਹੈਗੀ ਸਾਰਿਆਂ ਦਾ ਧੰਨਵਾਦ, ਬਹੁਤ ਵਧੀਆ ਟੂਰਨਾਮੈਂਟ ਕਰਵਾਇਆ ਕਿ ਇਹਨਾਂ ਟੂਰਨਾਮੈਂਟ ਇਹਨਾਂ ਨੂੰ ਗੇਮਾਂ ਨੂੰ ਵੇਖ ਕੇ ਆਉਣ ਵਾਲੀ ਪੀੜ੍ਹੀ ਆਪਣੀ ਨਸ਼ਿਆਂ ਤੋਂ ਬਚੂਗੀ, ਹੈ ਨਾ ਜੀ।
ਸਾਰਿਆਂ ਦਾ ਧੰਨਵਾਦ ਜੀ।
ਬਿਲਕੁਲ ਬਿਲਕੁਲ।
ਧੰਨਵਾਦ ਕਰਦੇ ਹਾਂ ਸਾਰੇ ਕਮੇਟੀ ਮੈਂਬਰ, ਪੁਲਿਸ ਪ੍ਰਸ਼ਾਸਨ ਜਿਨ੍ਹਾਂ ਦਾ।
ਸੋ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਸੋ ਦੋਸਤੋ, ਇਦਾਂ ਦੀਆਂ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ, ਸੋ ਹੌਸਲਾ ਮਿਲੇ ਨੌਜਵਾਨਾਂ ਨੂੰ ਨਸ਼ੇ ਛੱਡ ਕੇ ਜਿਹੜਾ ਇੱਕ ਚੰਗੀ ਸੇਧ ਲੈਣ ਬਾਈ ਹੋਰਾਂ ਤੋਂ, ਜਿਵੇਂ ਬਾਈ ਹੋਰੇ ਆਪਣਾ ਜਿਹੜਾ ਸਟੰਟ ਕਰਕੇ ਆਪਦੀ ਮਿਹਨਤ ਕਰ ਰਹੇ ਆ। ਸੋ ਵੀਡੀਓ ਨੂੰ ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜਰੂਰ ਕਰਿਓ। ਧੰਨਵਾਦ, ਮਿਹਰਬਾਨੀ ਬਹੁਤ ਬਹੁਤ, thank you.